ਅੱਜ ਪਹੁੰਚੇ ਹਾਂ ਮਾਤਾ ਸ਼ੀਤਲਾ ਮਾਤਾ ਮੈਦਾਨਣ ਦੇਵੀ ਅਤੇ ਮਾਤਾ ਸ਼ੀਤਲਾ ਦੇਵੀ ਮੰਦਿਰ ਦੇ ਵਿੱਚ, ਕਨੇਚ ਰੋਡ ਸਾਹਨੇਵਾਲ ਦੇ ਵਿੱਚ, ਜਿੱਥੇ ਅੱਜ ਜਿਹੜਾ ਕਿ ਚੌਥਾ ਜਿਹੜਾ ਵਿਸਾਲ ਮੇਲਾ ਭਰ ਰਿਹਾ। ਸੋ ਸਮੁੱਚੀ ਟੀਮ ਜਿਹੜੇ ਪ੍ਰਧਾਨ ਸਮਰ ਕੁਮਾਰ ਸੋਨੀ ਮੌਜੂਦ ਹੈ, ਆਪਾਂ ਗੱਲਬਾਤ ਕਰਾਂਗੇ ਕਿਸ ਤਰੀਕੇ ਨਾਲ ਜਿਹੜਾ ਮੇਲਾ ਹੈ ਮਨਾਇਆ ਜਾ ਰਿਹਾ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਚੌਥਾ ਜਿਹੜਾ ਮਾਤਾ ਸ਼ੀਤਲਾ ਮਾਤਾ ਮੰਦਿਰ ਵਿੱਚ ਪਹੁੰਚਿਆ ਹੈ, ਸੰਗਤਾਂ ਪਹੁੰਚੀਆਂ ਨੇ ਅੱਜ, ਕਿਸ ਤਰ੍ਹਾਂ ਦੇ ਜਿਹੜੇ ਕਿ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਅੱਜ ਦਾ ਜਿਹੜਾ ਇਹ ਮੇਲਾ ਮਾਤਾ ਸ਼ੀਤਲਾ ਮਾਤਾ ਮਦਾਨਣ ਦੇ ਦਰਬਾਰ ਦੇ ਵਿੱਚ ਚੌਥਾ ਮੇਲਾ ਇਹ, ਔਰ ਜਿਹੜੇ ਇੱਥੇ ਦੇ ਮੇਲੇ ਨੇ, ਇਹ ਜਿਹੜੀ ਸਾਡੀ ਸਾਰੀ ਪ੍ਰਬੰਧਕ ਕਮੇਟੀ ਆ, ਉਹਦਾ ਪਹਿਲਾਂ ਸਾਰਾ ਜਿੱਦਾਂ ਵੀ ਪ੍ਰਬੰਧ ਹੁੰਦਾ ਹੈ, ਅਸੀਂ ਉਹਦੇ ਮੁਤਾਬਕ ਤਿਆਰੀਆਂ ਪਹਿਲਾਂ ਸ਼ੁਰੂ ਕਰ ਦਿੰਦੇ ਹਾਂ। ਈਵਨ then ਕਿ ਤੁਸੀਂ ਇਹ ਲਾਓ ਵੀ ਸਾਨੂੰ 15 ਦਿਨ ਹੋ ਗਏ ਤਿਆਰੀਆਂ ਕਰਦਿਆਂ ਨੂੰ ਪਹਿਲਾਂ। ਹਾਂ, ਇਹ ਜਿਹੜੇ ਵੱਡੇ ਮੇਲੇ ਹੁੰਦੇ ਨੇ, ਜਿਸ ਤਰ੍ਹਾਂ ਤੀਸਰਾ ਮੇਲਾ ਜਾਂ ਚੌਥਾ ਮੇਲਾ, ਇਹ ਵੱਡੇ ਮੇਲੇ ਹੁੰਦੇ ਆ। ਔਰ ਇਸ ਤੋਂ ਬਾਅਦ ਵੀ ਸੰਗਤਾਂ ਦਾ ਇੰਨਾ ਉਤਸ਼ਾਹ ਹੋ ਗਿਆ ਕਿ ਜਿਹੜਾ ਸਾਡਾ ਇਹ ਮੰਦਿਰ ਹੈ, ਮਾਤਾ ਸ਼ੀਤਲਾ ਦਾ ਪ੍ਰਾਚੀਨ ਮੰਦਿਰ ਹੈ, ਔਰ ਇਹਦੇ ਨਾਲ ਨਾਲ ਜਿੰਨੇ ਵੀ ਇੱਥੇ ਸ਼ਹਿਰ ਦੀ ਆਬਾਦੀ ਆ, ਉਹ ਵਧਣ ਦੇ ਨਾਲ ਵੀ ਬਹੁਤ ਜ਼ਿਆਦਾ ਰੌਣਕ ਵਧੀ ਆ ਮੰਦਿਰ ਦੇ ਵਿੱਚ। ਔਰ ਜਿਸ ਤਰ੍ਹਾਂ ਸਾਡੀ ਟੀਮ ਜਦੋਂ ਨਵੀਂ ਆਈ ਆ, ਔਰ ਸਾਡੀ ਟੀਮ ਨੇ ਬਹੁਤ ਮਿਹਨਤ ਕੀਤੀ ਆ, ਮਿਹਨਤ ਕਰਕੇ ਇਸ ਮੰਦਿਰ ਨੂੰ ਬਹੁਤ ਵਧੀਆ ਸਜਾਇਆ, ਔਰ ਅੱਗੇ ਵੀ ਅਸੀਂ ਸਜਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਚਲੋ ਜਿਹੜੀ ਉਸਾਰੀ ਹੈ, ਉਸਾਰੀ ਦਾ ਕੰਮ ਕੰਟੀਨਿਊ ਚੱਲ ਰਿਹਾ। ਅਸੀਂ ਤਕਰੀਬਨ ਮੇਰੇ ਖਿਆਲ 'ਚ ਪਿਛਲੇ 4 ਕੁ ਸਾਲ ਤੋਂ ਇੱਥੇ ਅਸੀਂ ਪਹੁੰਚੇ ਹਾਂ, ਔਰ ਉਸ ਤੋਂ ਬਾਅਦ 2018 ਤੋਂ, 18 ਤੋਂ ਇੱਥੇ ਅਸੀਂ ਨਵੀਂ ਕਮੇਟੀ ਬਣਾਈ ਆ। ਔਰ ਨਵੀਂ ਕਮੇਟੀ ਉਹਨਾਂ ਸਾਲਾਂ ਦੇ ਵਿੱਚ ਅਸੀਂ ਦੇਖੋ ਲੈਂਟਰ ਵੀ ਪਾਤਾ, ਲਗਭਗ 4500 ਸਕੁਏਅਰ ਫੁੱਟ ਦੇ ਕਰੀਬ, 5000 ਸਕੁਏਅਰ ਫੁੱਟ ਦੇ ਕਰੀਬ ਲੈਂਟਰ ਪਾਇਆ ਸਾਰਾ। ਉਹਦੇ ਮੁਤਾਬਕ ਹੌਲੀ ਹੌਲੀ ਇੱਥੇ ਮੂਰਤੀ ਸਥਾਪਨਾ ਕੀਤੀਆਂ ਨੇ ਅਸੀਂ, ਸ਼ਿਵ ਪਰਿਵਾਰ ਜੀ ਦਾ ਸਥਾਪਨਾ ਕਰਵਾਈ ਹੈ, ਸ਼ੀਤਲਾ ਮਾਤਾ ਦੀ ਸਥਾਪਨਾ ਕਰਵਾਈ ਹੈ। ਇਸੇ ਤਰ੍ਹਾਂ ਅਸੀਂ ਸਾਰੇ ਸਰੂਪ ਇੱਥੇ ਲਿਆਂਦੇ ਔਰ ਸਥਾਪਿਤ ਕਰਵਾਏ ਆ। ਔਰ ਲੇਕਿਨ ਉਹਦੇ ਨਾਲ ਨਾਲ ਅੱਜ ਬੜਾ ਵਧੀਆ ਉਤਸ਼ਾਹ ਵਾ। ਦੇਖੋ, ਪਿਛਲਾ ਮੇਲਾ ਵੀ ਜਿਹੜਾ ਸੀਗਾ ਰਾਤ ਨੂੰ 12 ਵਜੇ ਭਰ ਗਿਆ ਸੀਗਾ ਔਰ ਦਿਨ ਦੇ ਪੂਰਾ ਦਿਨ ਮੇਲਾ ਚੱਲਿਆ ਮੰਗਲਵਾਰ ਵਾਲੇ। ਔਰ ਅੱਜ ਵੀ ਇਹ ਰਾਤ ਦਾ ਮੇਲਾ ਭਰਿਆ ਹੋਇਆ, ਰਾਤ ਦਾ 12 ਵਜੇ ਤੋਂ ਮੇਲਾ ਸਟਾਰਟ ਹੋ ਗਿਆ ਔਰ ਹੁਣ ਤੱਕ ਤੁਸੀਂ ਦੇਖੋ ਵੀ ਹੁਣ ਤੱਕ ਵੀ ਲਾਈਨਾਂ ਲੱਗੀਆਂ ਹੋਈਆਂ ਨੇਗੀਆਂ। ਇਹ ਸ਼ਾਮ ਤੱਕ ਲਾਈਨਾਂ ਚੱਲੀ ਜਾਣੀਆਂ ਨੇ। ਲੋਕਾਂ ਦਾ ਆਣਾ ਜਾਣਾ ਇੱਦਾਂ ਹੀ ਚਾਲੂ ਰਹਿਣਾ ਸਰ।
ਕਿੰਨੇ ਮੇਲੇ ਜਿਹੜੇ ਇੱਥੇ ਭਰੇ ਜਾਂਦੇ ਨੇ?
ਇੱਥੇ ਪੰਜ ਮੇਲੇ ਭਰੇ ਜਾਂਦੇ ਨੇਗੇ। ਹਾਂ, ਲੇਕਿਨ ਇਹ ਹੈਗਾ ਵੀ ਹੁਣ ਤਾਂ ਇਸ ਤਰ੍ਹਾਂ ਦਾ ਹੋ ਗਿਆ ਸਿਸਟਮ, ਜਿਸ ਤਰ੍ਹਾਂ ਆਪਾਂ ਸ਼ੀਤਲਾ ਮਾਤਾ ਜਿਵੇਂ ਦਰਬਾਰ ਦੀ ਗੱਲ ਕਰਦੇ ਹਾਂ ਜਾਂ ਆਪਾਂ ਚਿੰਤਪੁਰਨੀ ਦਰਬਾਰ ਦੀ ਗੱਲ ਕਰਦੇ ਹਾਂ ਜਾਂ ਵੈਸ਼ਨੋ ਦੇਵੀ ਦੀ ਗੱਲ ਕਰਦੇ ਹਾਂ, ਉੱਥੇ ਐਵਰੀਡੇ ਲੋਕ ਜਾਂਦੇ ਆ, ਹਰ ਦਿਨ ਜਾਂਦੇ ਆ। ਹੁਣ ਇੱਥੇ ਵੀ ਇਸ ਤਰ੍ਹਾਂ ਦਾ ਮਾਹੌਲ ਹੋ ਗਿਆ ਕਿ ਹਰ ਰੋਜ਼ ਤੁਸੀਂ ਇੱਥੇ ਆਓ ਜਾਂ ਦੇਖੋ, ਆ ਕੇ ਵੀ ਸ਼ਾਮ ਨੂੰ, ਸਵੇਰ ਸ਼ਾਮ, ਸਵੇਰ ਸ਼ਾਮ ਲੋਕੀ ਕੰਟੀਨਿਊ ਆਉਣਾ ਸ਼ੁਰੂ ਕਰਦੇ ਆ। ਹਾਂ, ਉਹਨਾਂ ਨੂੰ ਹੁਣ ਦਿਨਾਂ ਦੇ ਨਾਲ ਥੋੜਾ ਜਿਹਾ ਘੱਟ ਲੋਕ ਪਰਹੇਜ਼ ਕਰਦੇ ਆ, ਵੀ ਕੰਟੀਨਿਊ ਆ ਰਹੇ ਸਾਰੇ ਲੋਕ।
ਪ੍ਰਾਚੀਨ ਸ਼ਿਵਾਲਾ, ਸੌਰੀ, ਪ੍ਰਾਚੀਨ ਮੰਦਿਰ ਹੈ। ਪ੍ਰਾਚੀਨ ਮੰਦਿਰ ਦੇ ਵਿੱਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਗਤੀਵਿਧੀਆਂ ਨੇ ਜਾਂ ਕਿਸ ਤਰੀਕੇ ਨਾਲ ਜਿਹੜੇ ਲੋਕ ਇੱਥੇ ਸ਼ਰਧਾ ਪੂਰਵਕ ਮੱਥਾ ਟੇਕਦੇ ਨੇ, ਕੀ ਕੀ ਹੁੰਦੀਆਂ ਨੇ?
ਜਿਸ ਤਰ੍ਹਾਂ ਆਪਾਂ ਘਰਾਂ ਦੇ ਵਿੱਚ ਕਹਿੰਦੇ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਮਾਤਾ ਹੋ ਜਾਂਦੀ ਸੀਗੀ, ਤਾਂ ਛੋਟੇ ਛੋਟੇ ਧੱਫੜ ਹੋ ਜਾਂਦੇ ਸੀਗੇ, ਲਾਲ ਧੱਫੜ ਹੋ ਜਾਂਦੇ ਸੀ, ਵੱਡੇ ਪੀਕ ਵਾਲੇ ਧੱਫੜ ਹੋ ਜਾਂਦੇ ਸੀਗੇ। ਉਹ ਮਾਤਾ ਦੇ ਦਰਬਾਰ ਦੇ ਵਿੱਚ ਇਹਨੂੰ ਕਹਿੰਦੇ ਆ, ਜਿਹੜਾ ਪਾਣੀ ਚੜਾਉਂਦੇ ਆਪਾਂ ਠੰਡਾ ਹੁੰਦਾ, ਕਿਉਂਕਿ ਉਹ ਠੰਡਾ ਪਾਣੀ ਚੜਾਉਂਦੇ ਆ ਜਿਸ ਤਰ੍ਹਾਂ ਮਾਤਾ ਫਿਰ ਉਹਨਾਂ ਤੇ ਠੰਡਕ ਬਖਸ਼ਾਂਦੀ ਆ, ਫਿਰ ਉਹ ਸਾਰਾ ਇੱਥੇ ਠੀਕ ਹੁੰਦਾ। ਇੱਥੋਂ ਦਾ ਜਲ ਜਾਂ ਕਰਵਾਉਂਦਾ ਨਾ ਕੋਈ ਵੀ ਇਨਸਾਨ, ਬੱਚਿਆਂ ਵਾਸਤੇ ਕਰਵਾਉਂਦਾ ਜਾਂ ਵੱਡਿਆਂ ਵਾਸਤੇ ਕਰਵਾਉਂਦਾ, ਉਹ ਤੁਰੰਤ ਠੀਕ ਹੋ ਜਾਂਦਾ।
ਕਿਹੜੀ ਕਿਹੜੀ ਜਗ੍ਹਾ ਤੋਂ ਕਿੰਨੇ ਸ਼ਰਧਾਲੂ ਜਿਹੜੇ ਇੱਥੇ ਪਹੁੰਚੇ ਨੇ?
ਇੱਥੇ ਸਾਡੇ ਆਲੇ ਦੁਆਲੇ ਪਿੰਡਾਂ ਦੇ ਲੋਕ ਨੇ ਸਾਰੇ, ਜਿਵੇਂ ਨਾਲ ਨਾਲ ਪਿੰਡ ਲੱਗਦੇ ਆ ਜਾਂ ਇੱਥੇ ਸ਼ਹਿਰ ਦੇ ਸਾਰੇ, ਚਾਹੇ ਪੂਰਾ ਸ਼ਹਿਰ ਆਂਦਾ, ਸਾਹਨੇਵਾਲ ਤਾਂ ਪੂਰਾ ਹੀ ਕੰਪਲੀਟ ਲਾ ਲਓ, ਭਾਵੇਂ ਉਹ ਲਾਈਨਾਂ ਪਾਰ ਆ, ਜੀਟੀ ਰੋਡ ਪਾਰ ਆ, ਔਰ ਇੱਧਰਲਾ ਸਾਡਾ ਰਾਮਗੜ੍ਹ ਰੋਡ ਹੋ ਗਿਆ, ਸਾਰੇ ਸ਼ਰਧਾਲੂ ਆ ਰਹੇ ਇੱਥੇ।
ਕੀ ਮੈਸੇਜ ਦੋਗੇ ਇਸ ਮੌਕੇ ਤੇ, ਜਿਸ ਤਰ੍ਹਾਂ ਅੱਜ ਪਹੁੰਚੇ ਨੇ ਮੰਦਿਰ ਵਿੱਚ ਸ਼ਰਧਾਲੂ, ਇੱਥੇ ਨਤਮਸਤਕ ਹੋ ਰਹੇ ਨੇ ਤੇ ਮਾਤਾ ਦਰਬਾਰ ਵਿੱਚ ਪਹੁੰਚੇ ਨੇ, ਕੀ ਕਹੋਗੇ?
ਅੱਜ ਦਾ ਮੈਂ ਮੈਸੇਜ ਇਹੀ ਦਊਂਗਾ ਵੀ ਜਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਸ਼ਰਧਾ ਵਾ, ਮਾਤਾ ਸ਼ੀਤਲਾ ਦੇ ਦਰਬਾਰ ਦੇ ਵਿੱਚ ਆਉਣ ਦੀ ਸ਼ਰਧਾ, ਇਸ ਸ਼ਰਧਾ ਨੂੰ ਇਸੇ ਤਰ੍ਹਾਂ ਬਰਕਰਾਰ ਰੱਖੋ ਔਰ ਆਪਣੇ ਚੰਗੇ ਕਰਮ ਕਰੋ, ਕਿਸ ਦਾ ਮਾੜਾ ਨਾ ਕਰੋ ਔਰ ਲਾਈਫ ਦੇ ਵਿੱਚ ਕਿਸ ਦਾ ਭਲਾ ਹੋ ਸਕਦਾ ਜ਼ਰੂਰ ਕਰੋ ਔਰ ਉਹਦੇ ਨਾਲ ਨਾਲ ਨਸ਼ਿਆਂ ਤੋਂ ਦੂਰ ਰਹੋ ਔਰ ਪਾਣੀ ਬਚਾਓ। ਅਗਰ ਆਪਣਾ ਆਪਣੀ ਜੀਵਨ ਜਿਹੜਾ ਆਪਾਂ ਅੱਗੇ ਵਧਾਉਣਾ, ਇਹਨਾਂ ਚੀਜ਼ਾਂ ਵੱਲ ਵੀ ਆਪਾਂ ਨੂੰ ਧਿਆਨ ਦੇ ਕੇ ਧਿਆਨ ਜ਼ਰੂਰ ਦੇਣਾ ਚਾਹੀਦਾ।
ਤੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਮੈਸੇਜ ਦੋਗੇ?
ਨੌਜਵਾਨਾਂ ਨੂੰ ਵਿੱਚ ਆ ਗਈ ਇਹ ਚੀਜ਼ ਵੀ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਹਨਾ? ਆਪਣੇ ਮਾਂ ਪਿਓ ਦੀ ਇੱਜ਼ਤ ਕਰੋ। ਜਿਸ ਤਰ੍ਹਾਂ ਆਪਾਂ ਦਰਬਾਰ ਜਾ ਕੇ ਮਾਤਾ ਦੀ ਇੱਜ਼ਤ ਕਰਦੇ ਆ, ਤਾਂ ਆਪਣੇ ਜਿਹੜੇ ਪਰਿਵਾਰ ਦੀ ਪਹਿਲੀ ਆਪਣੀ ਮਾਤਾ ਜਿਹੜੀ ਘਰੇ ਹੈਗੀ ਆ, ਆਪਾਂ ਨੂੰ ਉਹਦੀ ਵੀ ਇੱਜ਼ਤ ਕਰਨੀ ਬਹੁਤ ਜ਼ਰੂਰੀ ਹੈ। ਜੈ ਮਾਤਾ ਦੀ।
ਅੱਜ ਮੱਥਾ ਟੇਕਣ ਪਹੁੰਚੇ ਹੋ ਮਾਤਾ ਸੀਤਲਾ ਮਾਤਾ ਮੰਦਿਰ ਦੇ ਵਿੱਚ, ਕਿਸ ਤਰ੍ਹਾਂ ਦਾ ਜਿਹੜਾ ਇੱਥੇ ਮੱਥਾ ਟੇਕਿਆ ਜਾਂਦਾ ਹੈ?
ਬਹੁਤ ਵਧੀਆ ਮੱਥਾ ਡਿਸਿਪਲਨ ਨਾਲ ਟੇਕਿਆ ਜਾਂਦਾ ਵਾ। ਅਸੀਂ ਸਾਹਨੇਵਾਲ ਤੋਂ ਹੀ ਪਹੁੰਚੇ ਹਾਂ।
ਕਿਸ ਤਰ੍ਹਾਂ ਜਿਹੜੇ ਇੱਥੇ ਮੱਥਾ ਟੇਕਣ ਵਾਲੀ ਕੀ ਕੀ ਵਿਧੀ ਹੁੰਦੀ ਹੈ, ਕਿੰਨੇ ਸਮੇਂ ਤੋਂ ਜਿਹੜਾ ਇੱਥੇ ਮੱਥਾ ਟੇਕਦੇ ਹੋ?
ਬਹੁਤ ਸਮੇਂ ਤੋਂ ਮੱਥਾ ਟੇਕਦੇ ਆ ਇੱਥੇ, ਮਤਲਬ ਸਾਡੇ ਵੀ ਬਹੁਤ ਪਹਿਲਾਂ ਤੋਂ ਹੀ ਮੱਥਾ ਟੇਕਦੇ ਆ, ਸਾਰੇ ਤੋਂ ਵੱਡਿਆਂ ਤੋਂ ਹੀ, ਆਦਿ ਜੁਗਾਦ ਤੋਂ ਹੀ ਮੱਥਾ ਟੇਕਦੇ ਆ ਇੱਥੇ।
ਜਿਹੜੇ ਲੋਕ ਨੇ ਤੇ ਭਗਤ ਜਨ ਮਹਾਂਪੁਰਸ਼ ਜਿਹੜੇ ਪਹੁੰਚੇ ਹੋਏ ਨੇ, ਜਿਸ ਤਰ੍ਹਾਂ ਲਾਈਨਾਂ ਦੇ ਵਿੱਚ ਲੰਬੀਆਂ ਲੰਬੀਆਂ ਜਿਹੜੀਆਂ ਕਤਾਰਾਂ ਜਿਹੜੀਆਂ ਹੁਣ ਵੀ ਇਸ ਟਾਈਮ ਲੱਗੀਆਂ ਹੋਈਆਂ ਨੇ, ਜੋ ਕਿ ਮਾਤਾ ਮੈਦਾਨਣ ਦੇਵੀ ਔਰ ਮਾਤਾ ਸ਼ੀਤਲਾ ਦੇਵੀ ਮੰਦਿਰ ਕਨੇਚ ਰੋਡ ਸਾਹਨੇਵਾਲ ਦੇ ਵਿੱਚ ਜਿਹੜਾ ਕਿ ਚੇਤ ਦੇ ਮੇਲਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਕਿ ਇੱਥੇ ਮੇਲਾ ਭਰਿਆ ਜਾ ਰਿਹਾ। ਸੋ ਪ੍ਰਧਾਨ ਸਵਰਨ ਕੁਮਾਰ ਸੋਨੀ ਨਾਲ ਗੱਲਬਾਤ ਕੀਤੀ ਹੈ। ਸੋ ਇਹਦੇ ਨਾਲ ਹੋਰ ਵੀ ਜਿਹੜੇ ਇੱਥੇ ਪ੍ਰਬੰਧਕ ਮੈਂਬਰ ਨੇ, ਜਿਹੜੇ ਵਾਈਸ ਪ੍ਰਧਾਨ ਨੇ ਜਾਂ ਜਿਹੜੇ ਹੋਰ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ, ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਦੂਰ ਦੂਰ ਤੱਕ ਜਿਹੜੀਆਂ ਲੱਗੀਆਂ ਹੋਈਆਂ ਨੇ, ਜੋ ਕਿ ਇਸ ਦਰਬਾਰ ਦੇ ਉੱਪਰ ਪਹੁੰਚ ਕੇ ਜੋ ਕਿ ਭਗਤਾਂ ਦੇ ਵੱਲੋਂ ਜਿਹੜਾ ਕਿ ਇੱਥੇ ਨਤਮਸਤਕ ਹੋ ਰਹੀਆਂ। ਅੱਜ ਮੰਗਲਵਾਰ ਜਿਹੜਾ ਕਿ ਇਹ ਚੌਥਾ ਜਿਹੜਾ ਕਿ ਵਿਸ਼ਾਲ ਜਿਹੜਾ ਮੇਲਾ ਇੱਥੇ ਭਰਿਆ ਜਾ ਰਿਹਾ। ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ ਹੋਰ। ਆਓ ਤਸਵੀਰਾਂ।
ਪਹਿਲਾਂ ਤਾਂ ਮਾਤਾ ਦੀ, ਸ਼ੀਤਲਾ ਮਾਤਾ ਦਾ ਜੈਕਾਰਾ ਵਾ। ਬੋਲ ਸਾਚੇ ਦਰਬਾਰ ਕੀ ਜੈ, ਬੋਲ ਸ਼ੀਤਲਾ ਮਾਤਾ ਕੀ ਜੈ। ਅੱਜ ਮੈਂ ਚੇਤ ਮਹੀਨੇ ਦੇ ਸ਼ੀਤਲਾ ਮਾਤਾ ਦੇ ਮੇਲੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਵੀ ਦਿੰਦਾ। ਮਾਤਾ ਰਾਣੀ ਸਾਰਿਆਂ ਦੀਆਂ ਝੋਲੀਆਂ ਭਰੇ, ਜਿਹਦੀ ਜਿਹਦੀ ਕੋਈ ਵੀ ਆਸ ਆ ਮਾਤਾ ਰਾਣੀ ਪੂਰੀ ਕਰੇ, ਮਾਤਾ ਰਾਣੀ ਸਭ ਦੇ ਭੰਡਾਰੇ ਭਰ ਕੇ ਰੱਖੇ। ਇੱਕ ਹੋਰ ਵੀ ਜ਼ਰੂਰੀ ਗੱਲ ਆ, ਜਿੱਦਣ ਦੀ ਨਵੀਂ ਕਮੇਟੀ ਬਣੀ ਆ, ਸਵਰਨ ਸਿੰਘ ਜੀ ਕੌਂਸਲਰ ਸਾਹਿਬ, ਇਹਦਾ ਮਾਤਾ ਰਾਣੀ ਨੇ ਇਹਦੇ ਸਿਰ ਤੇ ਹੱਥ ਰੱਖਿਆ, ਉਸ ਦਿਨ ਦਾ ਮੰਦਿਰ ਦਿਨ ਦੁੱਗਣੀ ਰਾਤ ਚੌਗਣੀ ਹੋ ਰਿਹਾ। ਹਰ ਸੰਗਤ ਨੂੰ ਵੀ ਡਿਸਿਪਲਨ ਦੇ ਵਿੱਚ ਦਰਸ਼ਨ ਹੋ ਰਹੇ ਨੇ ਔਰ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਮੰਦਿਰ ਵੀ ਬਹੁਤ ਸੁੰਦਰ ਬਣ ਗਿਆ। ਪਹਿਲਾਂ ਐਡੀ ਗੱਲ ਨਹੀਂ ਸੀਗੀ, ਨਾ ਇੰਨੀ ਸੰਗਤ ਆਉਂਦੀ ਸੀ। ਅਸੀਂ ਸਾਹਨੇਵਾਲ ਦੇ ਰਹਿਣ ਵਾਲੇ ਆ।
ਕਿੰਨੇ ਸਮੇਂ ਤੋਂ ਤੁਸੀਂ ਇੱਥੇ ਪਹੁੰਚ ਰਹੇ ਹੋ ਮੰਦਿਰ ਦੇ ਵਿੱਚ?
ਅਸੀਂ ਤਾਂ ਜੰਮੇ ਹੀ ਇੱਥੇ ਆ, ਸਾਡੇ ਬਜ਼ੁਰਗ ਵੀ ਇੱਥੇ ਜੰਮੇ ਨੇ। ਸਾਡਾ ਤਾਂ ਮੰਦਿਰ ਹੈ, ਅਸੀਂ ਤਾਂ ਬਹੁਤ ਇੱਥੇ ਸਾਹਨੇਵਾਲ ਦੇ ਬਜ਼ੁਰਗਾਂ ਤੋਂ ਇੱਥੇ ਹੀ ਆ। ਜਿੱਦਣ ਦੇ ਮੈਂ ਤਾਂ ਇਹ ਗੱਲ ਕਹੂੰਗਾ, ਜਿੱਦਣ ਦੀ ਨਵੀਂ ਕਮੇਟੀ ਨੇ, ਮਾਤਾ ਰਾਣੀ ਨੇ ਨਵੀਂ ਕਮੇਟੀ ਦੀ ਬਾਗਡੋਰ ਸੰਭਾਲੀ ਆ ਇਹਨਾਂ ਨੇ, ਉਸ ਦਿਨ ਤੋਂ ਬਹੁਤ ਲੋਕਾਂ ਨੂੰ, ਸੰਗਤ ਨੂੰ ਸਹੂਲਤ ਮਿਲਣ ਲੱਗ ਗਈ ਆ। ਭੰਡਾਰਾ ਵੀ ਹੋ ਰਿਹਾ ਔਰ ਮੰਦਿਰ ਦੀ ਉਸਾਰੀ ਵੀ ਹੋ ਰਹੀ ਆ। ਮੈਂ ਬਹੁਤਾ ਕੁਛ ਨਾ ਕਹਿੰਦਾ, ਮੈਂ ਤਾਂ ਇਹੀ ਕਹੂੰਗਾ, ਮਾਤਾ ਰਾਣੀ ਹਰ ਸੰਗਤ ਦੇ ਜੀ ਦੀ ਸੁੱਖ ਸ਼ਾਂਤੀ ਰੱਖੇ, ਚੜ੍ਹਦੀ ਕਲਾ ਰੱਖੇ, ਜੋ ਸੰਗਤ ਮੰਗਦੀਆਂ ਮੰਗੀਆਂ ਮੁਰਾਦਾਂ ਪੂਰੀਆਂ ਕਰੇ। ਬੋਲ ਸਾਚੇ ਦਰਬਾਰ ਕੀ ਜੈ, ਬੋਲ ਸ਼ੀਤਲਾ ਮਾਤਾ ਕੀ ਜੈ।